ਇਹ ਸਰ 15 ਅਗਸਤ ਦੀ ਡਿਊਟੀ ਸੀ ਤੇ ਜਿਹੜੇ ਇੱਕ ਹੁੱਲੜਬਾਜ਼ ਇਹ ਤਿੰਨ ਤਿੰਨ ਜਾਣੇ ਬੈਠੇ ਸੀ ਤੇ ਇਹ ਹਾਰਨ ਲਾਏ ਸੀ ਤੇ ਉਹ ਜਿਹੜੀ ਆਵਾਜ਼ ਜ਼ਿਆਦਾ ਹਾਰਨਾਂ ਦੀ, ਉਹਦੇ ਕਰਕੇ ਜਿਹੜਾ ਪਰੇਸ਼ਾਨ ਲੋਕਾਂ ਨੂੰ ਹੋ ਰਹੀ ਸੀ ਤੇ ਦੋ ਤਿੰਨ ਲੋਕਾਂ ਨੇ ਸ਼ਿਕਾਇਤਾਂ ਵੀ ਕੀਤੀਆਂ ਵੀ ਤਿੰਨ ਤਿੰਨ ਚਾਰ ਚਾਰ ਜਣੇ ਚੜ੍ਹ ਕੇ ਜਿਹੜੇ ਆ ਰਹੇ ਆ ਤੇ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਗਈ ਆ, ਉਹਨਾਂ ਨੂੰ ਬਾਉਂਡ ਕੀਤਾ ਗਿਆ ਤੇ ਇਹਨਾਂ ਦੋ ਤਿੰਨ ਚਲਾਨ ਵੀ ਕੀਤੇ ਗਏ ਨੇ ਜੀ।
ਤੇ ਜਿਹੜੇ ਪੇਰੈਂਟਸ ਦੇ ਨਿਆਣੇ ਆਪਣੇ ਬਾਈਕ ਬਾਜ਼ਾਰਾਂ 'ਚ, ਸ਼ਹਿਰਾਂ 'ਚ ਲੈ ਕੇ ਘੁੰਮ ਜਾਂਦੇ ਆ ਤੇ ਉਹ ਵੱਡੇ ਵੱਡੇ ਹਾਰਨ ਉਹਨਾਂ ਨੇ ਵੀ ਲਗਾਏ ਆ, ਉਹਨਾਂ ਪੇਰੈਂਟਸ ਨੂੰ ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੇ ਤਿੰਨ ਤਿੰਨ ਬੈਠੇ ਆ ਤੇ ਇਹਨੂੰ ਬਿਲਕੁਲ ਜਿਹੜਾ ਆ ਬੱਚਿਆਂ ਨੂੰ ਸਮਝਾਓ, 18 ਸਾਲ ਤੋਂ ਥੱਲੇ ਜਿਹੜਾ ਕਾਨੂੰਨ ਪਾਸ ਹੋ ਚੁੱਕਾ ਆ ਤੇ ਇਹਦੀ ਜਿਹੜੀ ਉਲੰਘਣਾ ਨਾ ਕਰਨ, ਕਿਉਂਕਿ ਇਹਦੀ ਸਜ਼ਾ ਬਹੁਤ ਜ਼ਿਆਦਾ ਆ, 25,000 ਰੁਪਇਆ ਜੁਰਮਾਨਾ, 2 ਸਾਲ ਤੱਕ ਸਜ਼ਾ ਆ ਤੇ ਇਹਨੂੰ ਬਿਲਕੁਲ ਜਿਹੜਾ ਸਿੰਸੀਅਰ ਲਿਆ ਜਾਵੇ ਤੇ ਆਪਣੇ ਬੱਚਿਆਂ ਨੂੰ ਬਿਲਕੁਲ ਸਮਝਾਇਆ ਜਾਏ।